ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਅੱਜ ਪਠਾਨਕੋਟ ਦੇ ਵਿੱਚ NRI meeting ਕੀਤੀ ਜੀ। ਉਸ ਦੇ ਵਿੱਚ ਭਗਵੰਤ ਸਾਹਿਬ ਨੇ ਕੀ ਕਿਹਾ, ਉਹ ਸੁਣੋ। ਅੱਜ ਤੋਂ ਅਸੀਂ ਪੰਜਾਬ 'ਚ ਪ੍ਰਵਾਸੀ ਪੰਜਾਬੀਆਂ ਲਈ NRI meeting ਸ਼ੁਰੂ ਕਰਨ ਜਾ ਰਹੇ ਹਾਂ, ਜਿਸ 'ਚ NRIs ਦੇ ਮਸਲੇ ਤੇ ਸ਼ਿਕਾਇਤਾਂ ਦਾ ਨਿਪਟਾਰਾ ਕੀਤਾ ਜਾਵੇਗਾ। ਪਹਿਲੀ NRI ਮਿਲਣੀ ਅਸੀਂ ਪਠਾਨਕੋਟ ਦੇ ਪਿੰਡ ਚਮਰੌੜ ਮਿਨੀ ਗੋਆ 'ਚ ਇਸ ਕਰਕੇ ਰੱਖੀ ਹੈ ਤਾਂ ਬਾਹਰ ਵਸਦੇ ਪੰਜਾਬੀਆਂ ਨੂੰ ਰੰਗਲੇ ਪੰਜਾਬ ਦੇ ਕੁਝ ਵੱਖਰੇ ਰੰਗ ਵੀ ਵਿਖਾਏ ਜਾਣ। ਪੇਕੇ ਘਰ ਪੰਜਾਬ ਵੱਲੋਂ ਸਾਰੇ NRI ਨੂੰ ਜੀ ਆਇਆਂ ਨੂੰ। ਤੁਹਾਨੂੰ ਦੱਸ ਦਈਏ ਜੀ, ਅੱਜ ਪਠਾਨਕੋਟ ਦੇ ਵਿੱਚ ਪਹਿਲੀ NRI meeting ਰੱਖੀ ਗਈ ਸੀਗੀ ਜੀ, ਜਿਸ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਸੰਬੋਧਨ ਕੀਤਾ। ਉਹਨਾਂ ਨੇ ਕਿਹਾ ਕਿ ਪਹਿਲੇ ਜੋ ਹੁੰਦਾ ਸੀਗਾ, NRIs ਦੀ ਕੋਠੀ ਤੇ ਕਬਜ਼ਾ ਹੁੰਦਾ ਸੀਗਾ ਤੇ ਇਹ ਹੁਣ ਇਸ ਵਾਰ ਨਹੀਂ ਹੋਏਗਾ। ਅਸੀਂ ਜੋ ਹੈ ਪਠਾਨਕੋਟ ਦੇ ਇਸ ਪਿੰਡ ਨੂੰ ਜੋ ਹੈ ਮਿਨੀ ਗੋਆ ਬਣਾਵਾਂਗੇ। ਤੇ ਤੁਹਾਨੂੰ ਦੱਸ ਦਈਏ, ਅੱਜ NRI ਮਿਲਣੀ ਸੀਗੀ ਜੀ ਪਹਿਲੀ ਪੰਜਾਬ ਦੇ ਵਿੱਚ। ਉਹਦਾ ਮੁੱਖ ਮਕਸਦ ਸੀਗਾ ਜਿਹੜੇ NRI ਸੀਗੇ ਉਹਨਾਂ ਨੂੰ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਵੇ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਤੋਂ ਅਸੀਂ ਪੰਜਾਬ 'ਚ ਪ੍ਰਵਾਸੀ ਪੰਜਾਬੀਆਂ ਲਈ NRI ਮਿਲਣੀ ਸ਼ੁਰੂ ਕਰਨ ਜਾ ਰਹੇ ਹਾਂ, ਜਿਸ 'ਚ NRI ਦੇ ਮਸਲੇ ਤੇ ਸ਼ਿਕਾਇਤਾਂ ਦਾ ਨਿਪਟਾਰਾ ਜਲਦੀ ਕੀਤਾ ਜਾਵੇਗਾ। ਪਹਿਲੀ NRI meeting ਜਿਹੜੀ ਹੈ ਪਠਾਨਕੋਟ ਦੇ ਚਮਰੌੜ ਮਿਨੀ ਗੋਆ 'ਚ ਰੱਖੀ ਗਈ ਸੀਗੀ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਲਗਾਤਾਰ ਕੰਮ ਕਰਦੇ ਪਏ ਹੈ ਪੰਜਾਬ ਦੇ ਵਿੱਚ ਤੇ ਅੱਜ ਵੀ ਉਹਨਾਂ ਨੇ ਜੋ ਹੈ ਪਠਾਨਕੋਟ ਦੇ ਵਿੱਚ NRI ਮਿਲਣੀ ਰੱਖੀ, ਜਿਸ ਤੇ ਮੁੱਖ ਮਕਸਦ ਸੀਗਾ ਕਿ NRI ਜਿਹੜੇ ਹੈਗੇ ਪੰਜਾਬ ਦੇ ਵਿੱਚ, ਉਹਨਾਂ ਦੀ ਪ੍ਰੋਬਲਮ ਸੁਣੀ ਜਾਣ ਤੇ ਉਹਨਾਂ ਦੇ ਨਿਪਟਾਰਾ ਕੀਤਾ ਜਾਵੇ ਮੁਸ਼ਕਲਾਂ ਦਾ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਪਹਿਲਾਂ ਕੀ ਹੁੰਦਾ ਸੀਗਾ ਸਰਕਾਰਾਂ 'ਚ NRI ਦੀਆਂ, ਜਿਹੜੇ ਬਾਹਰ ਰਹਿੰਦੇ ਸੀਗੇ ਕਾਫੀ ਸਾਲਾਂ ਤੋਂ ਪੰਜਾਬ ਤੋਂ ਬਾਹਰ, ਉਹਨਾਂ ਦੀ ਕੋਠੀਆਂ ਤੇ ਕਬਜ਼ਾ ਕੀਤਾ ਜਾਂਦਾ ਸੀਗਾ ਤੇ ਹੁਣ ਅਸੀਂ ਇਹ ਚੀਜ਼ ਨਹੀਂ ਹੋਣ ਦੇਵਾਂਗੇ। NRIs ਨੂੰ ਜੋ ਹੈ ਪੂਰੀ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਵੇਗੀ, ਕਿਉਂਕਿ NRI ਜਿਹੜੇ ਹੈਗੇ ਆ ਉਹ ਪੰਜਾਬ ਦਾ ਨਾਮ ਰੋਸ਼ਨ ਕਰਦੇ ਹੈ ਬਾਹਰ। ਤੇ ਅਸੀਂ ਇਸ ਪੰਜਾਬ ਦੇ ਪਠਾਨਕੋਟ ਦੇ ਇਸ ਪਿੰਡ ਦੇ ਵਿੱਚ ਮਿਨੀ ਗੋਆ ਬਣਾਵਾਂਗੇ। ਇੱਥੇ ਕੀ ਹੈ, ਫਿਲਮ ਦੀ ਸ਼ੂਟਿੰਗ ਰੱਖੀ ਜਾਏਗੀ, ਫਿਲਮ ਸਿਟੀ ਬਣਾਈ ਜਾਏਗੀ। ਤੁਸੀਂ ਇਸ ਬਾਰੇ ਕੀ ਕਹਿੰਦੇ ਹੋ, ਜਰੂਰ ਕਮੈਂਟਾਂ 'ਚ ਦੱਸੋ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਲਗਾਤਾਰ ਕੰਮ ਕਰਦੇ ਪਏ ਹੈਗੇ ਆ। ਉਹਨਾਂ ਨੇ ਪਹਿਲੇ ਕੁਝ ਦਿਨਾਂ ਪਹਿਲੇ ਕਿਹਾ ਸੀਗਾ ਕਿ ਅਸੀਂ NRI ਮਿਲਣੀ ਰੱਖਾਂਗੇ, ਜਿਸ ਦੇ ਵਿੱਚ NRI ਦੀਆਂ ਪ੍ਰੋਬਲਮਾਂ ਦਾ ਹੱਲ ਕੀਤਾ ਜਾਵੇਗਾ। ਤੇ ਅੱਜ ਭਗਵੰਤ ਮਾਨ ਸਾਹਿਬ ਨੇ ਪਠਾਨਕੋਟ ਦੇ ਚਮਰੌੜ ਪਿੰਡ ਦੇ ਵਿੱਚ NRI ਮਿਲਣੀ ਕੀਤੀ ਪਹਿਲੀ, ਜਿਸ ਦੇ ਵਿੱਚ NRIਆਂ ਨਾਲ ਗੱਲ ਕਰਕੇ ਕਿਹਾ ਕਿ ਤੁਹਾਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਵੇਗੀ, ਤੁਹਾਡੇ ਨਾਲ ਧੱਕਾ ਨਹੀਂ ਹੋਵੇਗਾ। ਪਿਛਲੀ ਸਰਕਾਰਾਂ ਨੇ ਜੋ ਤੁਹਾਡੇ ਨਾਲ ਕਰਤਾ, ਅਸੀਂ ਉਹ ਨਹੀਂ ਕਰਾਂਗੇ। ਜੋ ਤੁਹਾਡੇ ਨਾਲ ਧੱਕਾ ਕਰੇਗਾ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ, ਇਹ ਭਗਵੰਤ ਮਾਨ ਸਾਹਿਬ ਨੇ ਕਿਹਾ। ਤੁਸੀਂ ਇਸ ਬਾਰੇ ਕੀ ਕਹਿੰਦੇ, ਜਰੂਰ ਦੱਸੋ। ਭਗਵੰਤ ਮਾਨ ਸਾਹਿਬ ਲਗਾਤਾਰ ਕੰਮ ਕਰਦੇ ਵੀ ਹੈਗੇ। ਹੁਣ ਅਸੀਂ ਵੀ ਕੀ ਕਰੀਏ, ਭਗਵੰਤ ਮਾਨ ਸਾਹਿਬ ਰੋਜ਼ ਹੀ ਕੋਈ ਵਧੀਆ ਕੰਮ ਕਰਦੇ ਹੈਗੇ ਤੇ ਸਾਨੂੰ ਜ਼ਰੂਰ ਵੀਡੀਓ ਬਣਾਉਣੀ ਪੈਂਦੀ ਹੈਗੀ, ਪਰ ਤੁਸੀਂ ਜ਼ਰੂਰ ਚੈਨਲ ਸਬਸਕ੍ਰਾਈਬ ਕਰਿਆ ਕਰੋ। ਇੱਕ ਇੱਕ ਖਬਰ ਤੁਹਾਨੂੰ ਦੱਸਾਂਗੇ ਜਿਹੜਾ ਸਰਕਾਰ ਜਿਹੜੀ ਹੈ ਵਧੀਆ ਕੰਮ ਕਰਦੀ ਹੈ। ਅਸੀਂ ਕਿਸੇ ਪਾਰਟੀ ਦੇ ਨਾਲ ਨਹੀਂ ਹੈਗੇ, ਪਰ ਅਸੀਂ ਚਾਹੁੰਦੇ ਹਾਂ ਕਿ ਜੋ ਪੰਜਾਬ ਦੀ ਸਰਕਾਰ ਵਧੀਆ ਕੰਮ ਕਰਦੀ ਹੈ ਉਹ ਤੁਹਾਨੂੰ ਦੱਸੀਏ, ਕਿਉਂਕਿ ਜੋ ਚੀਫ ਮਿਨਿਸਟਰ ਹੁੰਦਾ ਹੈ ਉਹ ਪੰਜਾਬ ਦਾ ਹੋਵੇ ਚਾਹੇ ਦੂਸਰੇ ਸਟੇਟ ਦਾ, ਉਹ ਪੰਜਾਬ ਜਾਂ ਦੂਸਰੇ ਸਟੇਟ ਦਾ ਭਲਾਈ ਹੀ ਸੋਚਦਾ ਹੈ। ਤੇ ਸਾਡਾ ਕੰਮ ਹੈਗਾ ਕਿ ਪੰਜਾਬ ਦੇ ਪੰਜਾਬੀਆਂ ਨੂੰ ਜੋ ਫੈਸਿਲਿਟੀ ਮਿਲਦੀ ਹੈਗੀ, ਚਾਹੇ ਉਹ NRI ਹੋਣ, ਉਸ ਦੇ ਬਾਰੇ ਤੁਹਾਨੂੰ ਦੱਸਿਆ ਜਾਵੇ। ਤੁਸੀਂ ਇਸ ਬਾਰੇ ਕੀ ਕਹਿੰਦੇ, ਜਰੂਰ ਦੱਸੋ। ਦੱਸ ਦਈਏ ਤੁਹਾਨੂੰ, ਭਗਵੰਤ ਮਾਨ ਸਾਹਿਬ ਨੇ ਪਠਾਨਕੋਟ ਦੇ ਵਿੱਚ ਰੱਖੀ ਪਹਿਲੀ NRI ਮਿਲਣੀ।